ਅਗਲੇ 2 ਦਿਨ ਮੈਂ ਬੜੀ ਮੁਸ਼ਕਲ ਨਾਲ ਕੱਢੇ। ਮੈਂ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਸਾਂ ਕਿ ਕਦ ਐਤਵਾਰ ਆਵੇ ਤੇ ਕਦ ਮੈਂ ਬਲਜਿੰਦਰ ਦੇ ਘਰ ਜਾ ਕੇ ਉਸ ਦੇ ਰੂਬਰੂ ਹੋਵਾਂ, ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਉਸ ਦੇ ਆਦਰਸ਼ਵਾਦ ਦਾ ਚੀਰ-ਫਾੜ ਕਰਾਂ। ਖੈਰ, ਐਤਵਾਰ ਦੇ ਦਿਨ ਦੁਪਹਿਰ ਢਲੀ ਉਸ ਦੇ ਘਰ ਜਾਣ ਦਾ ਵਕਤ ਆ ਗਿਆ। ਮੈਂ ਉਸ ਦੇ ਬੱਚਿਆਂ ਦੇ ਲਈ ਕੁਝ ਗਿਫਟ ਤੇ ਚਾਕਲੇਟ ਵੀ ਰੱਖ ਲਏ। ਮੈਂ ਤੇ ਵਿਕਰਮ ਉਸ ਦੇ ਘਰ ਦੇ ਦਰਵਾਜ਼ੇ ਅੱਗੇ ਜਾ ਪਹੁੰਚੇ। ਗਰੀਨ ਐਵੀਨਿਊ ਵਿੱਚ ਬਣੀ ਸ਼ਾਇਦ 15-20 ਮਰਲੇ ਦੀ ਨਵੀਂ ਬਣੀ ਕੋਠੀ ਸੀ। ਅੰਦਰ ਦਾ ਤਾਂ ਪਤਾ ਨਹੀਂ, ਪਰ ਬਾਹਰੋਂ ਇਸ ਕੋਠੀ ਨੂੰ ਫਾਈਨਲ ਦਿੱਖ ਦੇਣ ਦਾ ਕੰਮ ਰਹਿੰਦਾ ਸੀ। ਅਸੀਂ ਦਰਵਾਜ਼ੇ ਉੱਪਰ ਲੱਗਿਆ ਘੰਟੀ ਦਾ ਬਟਨ ਦੱਬਿਆ। ਦਰਵਾਜ਼ਾ ਖੋਲ੍ਹਣ ਖੁਦ ਬਲਜਿੰਦਰ ਆਇਆ ਸੀ। ਉਸਨੇ ਕੁੜਤਾ ਪਜਾਮਾ ਪਾ ਰੱਖਿਆ ਸੀ ਤੇ ਸਿਰ 'ਤੇ ਪਰਨਾ ਬੰਨ੍ਹ ਰੱਖਿਆ ਸੀ। "ਸਤਿ ਸ੍ਰੀ ਅਕਾਲ ਸਰ, ਇਹ ਮੇਰੇ ਚਾਚਾ ਜੀ ਨੇ। ਇਹ ਆਸਟ੍ਰੇਲੀਆ ਰਹਿੰਦੇ ਨੇ ਤੇ ਅੱਜ ਖਾਸ ਤੌਰ 'ਤੇ ਤੁਹਾਨੂੰ ਮਿਲਣ ਆਏ ਨੇ।" ਵਿਕਰਮ ਨੇ ਇੱਕ ਤਰ੍ਹਾਂ ਨਾਲ ਮੇਰਾ ਤੁਆਰਫ ਬਲਜਿੰਦਰ ਨਾਲ ਕਰਵਾਉਂਦਿਆਂ ਕਿਹਾ। "ਸਤਿ ਸ੍ਰੀ ਅਕਾਲ।" ਵਿਕਰਮ ਦੀ ਫਤਿਹ ਦਾ ਜਵਾਬ ਦੇ ਕੇ ਬਲਜਿੰਦਰ ਮੇਰੇ ਵੱਲ ਗਹੁ ਨਾਲ ਵੇਖਣ ਲੱਗਿਆ। ਆਈ ਪਛਾਣ ਕਿ ਨਹੀਂ? ਕਿ ਮੈਂ ਆਪਣਾ ਤੁਆਰਫ ਖੁਦ ਕਰਵਾਵਾਂ? ਮੈਂ ਬਲਜਿੰਦਰ ਨੂੰ ਮੇਰੇ ਵੱਲ ਹੈਰਾਨੀ ਨਾਲ ਵੇਖਦਿਆਂ ਦੇਖ ਕੇ ਕਿਹਾ, "ਓ ਤੂੰ ਸ਼ਿਵ ਕੁਮਾਰ? ਇੰਨੇ ਵਰ੍ਹਿਆਂ ਬਾਅਦ! ਯਾਰ ਇਹ ਤਾਂ ਕਮਾਲ ਕਰਤੀ, ਭੋਰਾ ਨਹੀਂ ਬਦਲਿਆ, ਉਵੇਂ ਹੀ ਪਿਐਂ ਜਮਾਂ ਫਿੱਟ ਦਾ ਫਿੱਟ।" ਬਲਜਿੰਦਰ ਨੇ ਮੇਰੀ ਆਵਾਜ਼ ਸੁਣ ਕੇ ਮੈਨੂੰ ਪਛਾਣਿਆ ਤੇ ਕਿਹਾ। ਉਹ ਮੈਨੂੰ ਮੇਰੇ ਖੁਦ ਦੇ ਤੇ ਸ਼ਿਵ ਦੇ ਲਿਖੇ ਥ੍ਰਿਹਾ ਭਰੇ ਗੀਤ ਗਾਉਣ ਕਰਕੇ ਮੇਰੇ ਅਸਲ ਨਾਂ ਦੀ ਥਾਂ 'ਤੇ ਸ਼ਿਵ ਕੁਮਾਰ ਕਿਹਾ ਕਰਦਾ ਸੀ। "ਮੈਂ ਤਾਂ ਠੀਕ ਆਂ, ਪਰ ਤੂੰ ਭੇਸ ਜ਼ਰੂਰ ਬਦਲ ਲਿਆ ਹੈ।" ਮੈਂ ਉਸ ਦੀ ਵਧੀ ਹੋਈ ਦਾੜ੍ਹੀ ਵੱਲ ਇਸ਼ਾਰਾ ਕਰਦਿਆਂ ਕਿਹਾ। "ਉਹ ਤੇ ਸਭ ਠੀਕ ਹੈ, ਹੁਣ ਸਾਰੀਆਂ ਗੱਲਾਂ ਗੇਟ 'ਤੇ ਖਲੋ ਕੇ ਹੀ ਕਰਾਂਗੇ? ਆਓ ਅੰਦਰ ਚੱਲਦੇ ਆਂ।" ਬਲਜਿੰਦਰ ਨੇ ਮੇਰਾ ਹੱਥ ਫੜ ਕੇ ਅੰਦਰ ਨੂੰ ਤੋਰਦਿਆਂ ਕਿਹਾ। "ਅੱਛਾ ਚਾਚਾ ਜੀ, ਮੈਂ ਚੱਲਦਾਂ, ਤੁਸੀਂ ਬੈਠ ਕੇ ਗੱਲਾਂ ਕਰੋ। ਮੈਨੂੰ ਫੋਨ ਕਰ ਦਿਓ ਜਦ ਵਾਪਸ ਚੱਲਣਾ ਹੋਇਆ।" ਵਿਕਰਮ ਨੇ ਇੱਕ ਤਰ੍ਹਾਂ ਜਾਣ ਦੀ ਇਜਾਜ਼ਤ ਲੈਂਦੇ ਹੋਏ ਕਿਹਾ। "ਠੀਕ ਹੈ, ਵੈਸੇ ਤੈਨੂੰ ਆਉਣ ਦੀ ਕੋਈ ਲੋੜ ਨਹੀਂ, ਮੈਂ ਆਪੇ ਆ ਜਾਵਾਂਗਾ ਸੈਰ ਕਰਦਾ ਹੋਇਆ।" ਮੈਂ ਵਿਕਰਮ ਨੂੰ ਇੱਕ ਤਰ੍ਹਾਂ ਨਾਲ ਆਉਣ ਤੋਂ ਮਨ੍ਹਾ ਕਰਦਿਆਂ ਹੋਇਆਂ ਕਿਹਾ।
ਬਲਜਿੰਦਰ ਦਾ ਘਰ ਚਾਹੇ ਬਾਹਰੋਂ ਮੁਕੰਮਲ ਨਹੀਂ ਸੀ ਹੋਇਆ, ਪਰ ਅੰਦਰੋਂ ਉਸਨੇ ਤੇ ਉਸਦੀ ਪਤਨੀ ਨੇ ਖੂਬ ਸੋਝਮਈ ਤਰੀਕੇ ਨਾਲ ਸਜਾ ਰੱਖਿਆ ਸੀ। ਅਸੀਂ ਦੋਵਾਂ ਨੇ ਇਕੱਠੇ ਬਹਿ ਕੇ ਚਾਹ ਪੀਤੀ। ਫਿਰ ਢੇਰ ਸਾਰਾ ਚਿਰ ਪੁਰਾਣੀਆਂ-ਨਵੀਆਂ ਗੱਲਾਂ ਸਾਂਝੀਆਂ ਕੀਤੀਆਂ। ਉਸਦੀ ਪਤਨੀ ਵੀ ਕਦੇ-ਕਦੇ ਸਾਨੂੰ ਕੋਈ ਖਾਣ-ਪੀਣ ਦੀ ਸ਼ੈਅ ਦੇਣ ਆਈ। ਸਾਡੇ ਨਾਲ ਗੱਲਬਾਤ ਵਿੱਚ ਹਿੱਸੇਦਾਰੀ ਬਣਦੀ ਰਹੀ। ਬਲਜਿੰਦਰ ਨੇ ਮੈਨੂੰ ਆਪਣੇ ਪਰਿਵਾਰ ਨਾਲ ਮਿਲਾਇਆ। ਵੱਡੀ ਬੇਟੀ, ਜੋ ਕਿ 18 ਵਰ੍ਹਿਆਂ ਦੀ, ਕਾਲਜ ਵਿੱਚ ਫਸਟ ਈਅਰ ਸਾਇੰਸ ਕਰ ਰਹੀ ਸੀ। ਦੂਜੀ ਬੇਟੀ 10ਵੀਂ ਦਾ ਇਮਤਿਹਾਨ ਦੇਣ ਦੀ ਤਿਆਰੀ ਕਰ ਰਹੀ ਸੀ। ਬੇਟਾ ਅਜੇ 7ਵੀਂ ਜਮਾਤ ਵਿੱਚ ਸੀ। ਬੱਚੇ ਸਾਰੇ ਹੀ ਬੜੇ ਖੂਬਸੂਰਤ ਤੇ ਪਿਆਰੇ ਸਨ। ਸਭ ਤੋਂ ਵੱਧ ਉਹ ਬੜੇ ਹੀ ਸਾਊ ਤੇ ਮਾਂ-ਬਾਪ ਦੀ ਭੱਜ-ਭੱਜ ਮਦਦ ਕਰ ਰਹੇ ਸਨ। ਮੈਂ ਆਪਣੇ ਨਾਲ ਲਿਆਂਦੇ ਹੋਏ ਤੋਹਫ਼ੇ ਤੇ ਚਾਕਲੇਟ ਜਦ ਉਹਨਾਂ ਨੂੰ ਦਿੱਤੇ ਤਾਂ ਭਲੇ ਬੱਚਿਆਂ ਦੀ ਤਰ੍ਹਾਂ ਪਹਿਲਾਂ ਤਾਂ ਉਹਨਾਂ ਇਨਕਾਰ ਕੀਤਾ, ਪਰ ਫਿਰ ਮੇਰੇ ਜ਼ਿਆਦਾ ਇਕਰਾਰ ਤੇ ਅਤੇ ਮਾਤਾ-ਪਿਤਾ ਦੇ ਇਸ਼ਾਰਾ ਕਰਨ ਤੇ ਪਕੜ ਲਏ। ਹੈਰਾਨੀ ਵਾਲੀ ਗੱਲ ਸੀ ਕਿ ਬਲਜਿੰਦਰ ਆਪਣੇ ਤਿੰਨਾਂ ਬੱਚਿਆਂ ਦਾ ਤੁਆਰਫ਼ ਕਰਦਿਆਂ ਹੋਇਆ ਤੇ ਉਹਨਾਂ ਬਾਰੇ ਗੱਲਾਂ ਕਰਦਾ ਹੋਇਆ ਜ਼ਰਾ ਵੀ ਸ਼ਰਮਿੰਦਾ ਨਹੀਂ ਸੀ ਹੋਇਆ। ਜਾਪਦਾ ਸੀ ਉਸ ਨੂੰ ਕਾਲਜ ਵਾਲਾ ਜ਼ਮਾਨਾ ਯਾਦ ਨਹੀਂ ਸੀ ਰਿਹਾ। ਮੈਂ ਚਾਹੁੰਦਾ ਸਾਂ ਕਿ ਮੈਂ ਕਿਵੇਂ ਨਾ ਕਿਵੇਂ ਗੱਲ ਕਾਲਜ ਵਾਲੇ ਸਮੇਂ ਤੇ ਲਿਆ ਕੇ ਉਸ ਨੂੰ ਸਬਕ ਸਿਖਾਵਾਂ, ਪਰ ਫਿਰ ਉਸ ਦੇ ਬੀਬੇ ਬੱਚਿਆਂ ਤੇ ਸੁਘੜ ਸਲੀਕੇਦਾਰ ਪਤਨੀ ਨੂੰ ਦੇਖ ਕੇ ਚੁੱਪ ਰਿਹਾ। ਖੈਰ, 1.5-2 ਘੰਟੇ ਬਾਅਦ ਮੈਂ ਉਹਨਾਂ ਦੇ ਪਰਿਵਾਰ ਤੋਂ ਵਿਦਾ ਲਈ। ਬਲਜਿੰਦਰ ਨੇ ਮੈਨੂੰ ਖਾਣਾ ਖਾ ਕੇ ਜਾਣ ਲਈ ਜ਼ੋਰ ਪਾਇਆ, ਪਰ ਮੈਂ ਫਿਰ ਆਉਣ ਦਾ ਵਾਅਦਾ ਕਰਕੇ ਉਸ ਤੋਂ ਇਜਾਜ਼ਤ ਮੰਗੀ। ਮੈਂ ਭਾਵੇਂ ਬਲਜਿੰਦਰ ਘਰੋਂ ਆ ਗਿਆ ਸਾਂ, ਪਰ ਫਿਰ ਮਨ ਤੇ ਬੋਝ ਜਿਹਾ ਰਿਹਾ ਸੀ। ਮੈਂ ਸੋਚ ਰਿਹਾ ਸੀ ਕਿ ਮੈਂ ਉਸਨੂੰ ਇੱਕ ਆਦਰਸ਼ ਮੰਨਦਾ ਰਿਹਾ ਤੇ ਉਹ ਕੀ ਨਿਕਲਿਆ। ਮੈਂ ਚਾਹੁੰਦਾ ਸੀ ਉਸ ਨੂੰ ਕਿਸੇ ਦਿਨ ਕਿਧਰੇ ਬਾਹਰ ਕੌਫੀ ਹਾਊਸ ਵਿੱਚ ਮਿਲਾਂ ਤੇ ਫਿਰ ਕਾਲਜ ਵਾਲੇ ਦਿਨ ਯਾਦ ਕਰਵਾ ਕੇ, ਉਸ ਦੀ ਵਿਚਾਰਧਾਰਾ ਯਾਦ ਕਰਵਾ ਕੇ ਉਸ ਦੀ ਖੂਬ ਲਾਹ-ਪਾਹ ਕਰਾਂ। ਉਸ ਨੂੰ ਉਸ ਦੀ ਕਹਿਣੀ ਅਤੇ ਕਰਨੀ ਦਾ ਅਰਥ ਸਮਝਾਵਾਂ। ਕੁਝ ਦਿਨਾਂ ਬਾਅਦ ਮੈਨੂੰ ਆਪਣੇ ਪੁਰਾਣੇ ਦੋਸਤ ਨਰਿੰਦਰ ਨੂੰ ਮਿਲਣ ਦਾ ਮੌਕਾ ਮਿਲਿਆ। ਸ਼ਾਮ ਦੇ ਸਮੇਂ ਅਸੀਂ ਉਸ ਦੇ ਘਰ ਬੈਠੇ ਪੈੱਗ ਸਾਂਝਾ ਕਰ ਰਹੇ ਸਾਂ ਕਿ ਮੈਨੂੰ ਬਲਜਿੰਦਰ ਦੀ ਯਾਦ ਆ ਗਈ।
ਮੈਂ ਸੋਚਿਆ, ਚਲੋ ਬਲਜਿੰਦਰ ਦੇ ਸਾਹਮਣੇ ਨਾ ਸਹੀ, ਅੱਜ ਅਸੀਂ ਦੋਵੇਂ ਪੁਰਾਣੇ ਦੋਸਤ ਬੈਠ ਕੇ ਉਸ ਦੀ ਚੀਰ-ਫਾੜ ਕਰਦੇ ਹਾਂ। ਮੈਂ ਗੱਲ ਤੋਰਨ ਲਈ ਜਦ ਨਰਿੰਦਰ ਦੇ ਸਾਹਮਣੇ ਬਲਜਿੰਦਰ ਦੇ ਤਿੰਨ ਬੱਚਿਆਂ ਬਾਰੇ, ਪਰਿਵਾਰ ਬਾਰੇ ਜ਼ਿਕਰ ਕੀਤਾ ਤਾਂ ਨਰਿੰਦਰ ਕਹਿਣ ਲੱਗਾ, ਕੀ ਤੂੰ ਜਾਣਦਾ ਹੈਂ ਬਲਜਿੰਦਰ ਬਾਰੇ ਸਭ ਕੁਝ? ਸਭ ਕੁਝ? ਸਭ ਕੁਝ ਤੋਂ ਤੇਰਾ ਕੀ ਭਾਵ ਹੈ? ਮੈਂ ਨਰਿੰਦਰ ਦੇ ਮੂੰਹੋਂ ਬਲਜਿੰਦਰ ਬਾਰੇ ਹੋਰ ਸੁਣਨਾ ਚਾਹੁੰਦਾ ਸਾਂ। ਤੂੰ ਬਲਜਿੰਦਰ ਦੀ ਪਤਨੀ ਵੇਖੀ ਹੈ, ਸਰਬਜੀਤ? ਨਰਿੰਦਰ ਨੇ ਮੈਨੂੰ ਸਵਾਲ ਕੀਤਾ। ਹਾਂ, ਵੇਖੀ ਹੈ, ਪਰ ਤੂੰ ਇਹ ਕਿਉਂ ਪੁੱਛ ਰਿਹਾ ਹੈਂ? ਮੈਂ ਨਰਿੰਦਰ ਦਾ ਸਵਾਲ ਸੁਣ ਕੇ ਬਹੁਤ ਹੈਰਾਨ ਸਾਂ। ਸਰਬਜੀਤ ਬੜੀ ਨੇਕ ਔਰਤ ਹੈ। ਮੈਂ ਕਈ ਵਾਰ ਗਿਆ ਹਾਂ ਬਲਜਿੰਦਰ ਦੇ ਘਰ। ਉਸ ਨੇ ਬਲਜਿੰਦਰ ਤੇ ਉਸ ਦੇ ਘਰ ਨੂੰ ਬਹੁਤ ਚੰਗੀ ਤਰ੍ਹਾਂ ਸੰਭਾਲ ਰੱਖਿਆ ਹੈ। ਨਰਿੰਦਰ ਥੋੜ੍ਹਾ ਰੁਕ ਕੇ ਹੋਰ ਪੈੱਗ ਬਣਾਉਣ ਲੱਗਾ। ਪਰ ਤੂੰ ਮੈਨੂੰ ਅਸਲੀ ਗੱਲ ਦੱਸ। ਮੈਂ ਅਸਲੀਅਤ ਜਾਣਨ ਲਈ ਉਤਾਵਲਾ ਸਾਂ। ਅਸਲੀ ਗੱਲ ਇਹ ਹੈ ਕਿ ਬਲਜਿੰਦਰ ਦੇ ਤਿੰਨ ਬੱਚੇ ਹਨ, ਪਰ ਅਸਲ ਵਿੱਚ ਇਹ ਤਿੰਨੇ ਬੱਚੇ ਉਸ ਦੀ ਪਤਨੀ ਸਰਬਜੀਤ ਦੇ ਹਨ, ਉਸ ਦੇ ਪਹਿਲੇ ਪਤੀਆਂ ਤੋਂ। ਨਰਿੰਦਰ ਇੱਕ ਪਲ ਮੇਰਾ ਪ੍ਰਤੀਕਰਮ ਲੈਣ ਲਈ ਰੁਕਿਆ। ਪਹਿਲੇ ਪਤੀਆਂ ਤੋਂ? ਇਹ ਹਕੀਕਤ ਮੇਰੇ ਲਈ ਤਾਜ਼ਾ ਗਿਰੇ ਬੰਬ ਵਾਂਗ ਸੀ। ਅਸਲ ਵਿੱਚ ਸਰਬਜੀਤ ਦੇ ਪਹਿਲੇ ਵਿਆਹ ਤੋਂ ਦੋ ਬੇਟੀਆਂ ਹਨ, ਪਰ ਫਿਰ ਹਾਦਸੇ ਵਿੱਚ ਉਸਦੇ ਪਤੀ ਦੀ ਮੌਤ ਹੋ ਗਈ। ਕੁਝ ਸਾਲ ਇਕੱਲੀ ਰਹੀ। ਫਿਰ ਘਰਦਿਆਂ ਦੇ ਕਹਿਣ ਤੇ ਇੱਕ ਤਲਾਕਸ਼ੁਦਾ ਆਦਮੀ ਨਾਲ ਉਸ ਦਾ ਵਿਆਹ ਕਰ ਦਿੱਤਾ। ਉਹ ਉਸ ਦਾ ਮਾਲੀ ਫਾਇਦਾ ਉਠਾ ਵਿਦੇਸ਼ ਚਲਾ ਗਿਆ। ਫਿਰ ਕੋਈ ਜਵਾਬ ਦੇਣੋਂ ਹਟ ਗਿਆ। ਜਦ ਇੱਧਰ ਉਹਦੇ ਘਰਦਿਆਂ ਨਾਲ ਗੱਲ ਕੀਤੀ ਤਾਂ ਉਹਨਾਂ ਪੈਰਾਂ ਤੇ ਪਾਣੀ ਨਾ ਪੈਣ ਦਿੱਤਾ। ਅੰਤ ਨੂੰ ਇਸ ਰਿਸ਼ਤੇ ਦਾ ਅੰਤ ਵੀ ਤਲਾਕ ਨਾਲ ਹੋਇਆ। ਨਰਿੰਦਰ ਗੱਲ ਕਰਦਾ ਕਰਦਾ ਜ਼ਰਾ ਰੁਕਿਆ। ਫਿਰ? ਮੈਂ ਅੱਗੇ ਜਾਣਨਾ ਚਾਹੁੰਦਾ ਸਾਂ। ਬਲਜਿੰਦਰ ਦਾ ਬੇਟਾ ਉਸੇ ਰਿਸ਼ਤੇ 'ਚੋਂ ਪੈਦਾ ਹੋਇਆ ਹੈ, ਆਪਣੇ ਬਾਪ ਦੇ ਵਿਦੇਸ਼ ਜਾਣ ਤੋਂ ਬਾਅਦ। ਨਰਿੰਦਰ ਨੇ ਬਲਜਿੰਦਰ ਦੇ ਬੇਟੇ ਬਾਰੇ ਵੀ ਮੈਨੂੰ ਅਸਲੀਅਤ ਤੋਂ ਰੂਬਰੂ ਕਰਵਾਇਆ। ਪਰ ਬਲਜਿੰਦਰ ਨਾਲ ਸਰਬਜੀਤ ਦਾ ਵਿਆਹ ਕਿਵੇਂ ਹੋਇਆ? ਮੈਂ ਬਲਜਿੰਦਰ ਤੇ ਸਰਬਜੀਤ ਦੇ ਜੁੜੇ ਰਿਸ਼ਤੇ ਬਾਰੇ ਜਾਣਨਾ ਚਾਹੁੰਦਾ ਸਾਂ।
ਬਲਜਿੰਦਰ ਦਾ ਤਾਂ ਤੈਨੂੰ ਪਤਾ ਹੈ, ਇਹ ਤਾਂ ਕਾਲਜ ਸਮੇਂ ਤੋਂ ਹੀ ਵਿਆਹ ਨਹੀਂ ਸੀ ਕਰਵਾਉਣਾ ਚਾਹੁੰਦਾ। ਇਸ ਕਰਕੇ ਐਮ.ਫਿਲ ਕਰਕੇ ਕੁਝ ਸਾਲ ਤਾਂ ਕੁਆਰਾ ਰਿਹਾ, ਪਰ ਬਾਅਦ ਵਿੱਚ ਇਸ ਦਾ ਇਰਾਦਾ PhD ਕਰਨ ਦਾ ਬਣ ਗਿਆ। ਪਹੁੰਚ ਗਿਆ ਯੂਨੀਵਰਸਿਟੀ ਡਾਕਟਰ ਰਣਜੀਤ ਸਿੰਘ ਕੋਲ। ਉਹ ਬਲਜਿੰਦਰ ਦੇ ਗਾਈਡ ਸਨ। PhD ਤਾਂ ਨਹੀਂ ਕਰ ਪਾਇਆ, ਪਰ ਸਰਬਜੀਤ ਦੇ ਡਾਕਟਰ ਸਾਹਿਬ ਦਾ ਦੁੱਖ ਨਾ ਦੇਖ ਸਕਿਆ। ਇਸ ਨੇ ਸਰਬਜੀਤ ਨਾਲ ਵਿਆਹ ਕਰਕੇ ਡਾਕਟਰ ਸਾਹਿਬ ਨੂੰ ਗੁਰਦਕਸ਼ਨਾ ਦੇ ਦਿੱਤੀ। ਅਸਲ ਵਿੱਚ ਸਰਬਜੀਤ ਡਾਕਟਰ ਰਣਜੀਤ ਸਿੰਘ ਜੀ ਦੀ ਬੇਟੀ ਹੈ ਤੇ ਕਿਸਮਤ ਦੇਖੋ, ਵਿਆਹ ਹੁੰਦੇ ਸਾਰ ਹੀ ਨਿਕਲੀਆਂ ਸਰਕਾਰੀ ਕਾਲਜ ਲੈਕਚਰਾਰਾਂ ਦੀਆਂ ਅਸਾਮੀਆਂ ਵਿੱਚ ਇਸ ਦੀ ਨਿਯੁਕਤੀ ਹੋ ਗਈ। ਸਰਬਜੀਤ ਖੁਦ ਵੀ ਕੈਮਿਸਟਰੀ ਲੈਕਚਰਾਰ ਹੈ। ਨਰਿੰਦਰ ਨੇ ਇੱਕ ਤਰ੍ਹਾਂ ਬਲਜਿੰਦਰ ਦੀ ਸਾਰੀ ਕਹਾਣੀ ਸੁਣਦਿਆਂ ਹੋਇਆਂ ਕਿਹਾ। ਅੱਛਾ, ਅੱਛਾ ਕੀਤਾ ਯਾਰ ਮੈਨੂੰ ਤੂੰ ਸਾਰੀ ਗੱਲ ਦੱਸ ਦਿੱਤੀ, ਨਹੀਂ ਤਾਂ ਮੈਥੋਂ ਬਹੁਤ ਵੱਡਾ ਗੁਨਾਹ ਹੋ ਜਾਣਾ ਸੀ ਬਲਜਿੰਦਰ ਦਾ ਤਿਰਸਕਾਰ ਕਰਕੇ। ਮੈਂ ਇੱਕ ਤਰ੍ਹਾਂ ਨਾਲ ਪਸ਼ਚਾਤਾਪ ਕਰਦਿਆਂ ਕਿਹਾ। ਪਿਛਲੇ ਕੁਝ ਸਾਲਾਂ ਤੋਂ ਨਾ ਸਿਰਫ਼ ਇਹ ਦੋਵੇਂ ਇੱਕ ਖੂਬਸੂਰਤ ਰਿਸ਼ਤੇ ਵਾਲੀ ਜ਼ਿੰਦਗੀ ਗੁਜ਼ਾਰ ਰਹੇ ਹਨ, ਬਲਕਿ ਤਿੰਨੋਂ ਬੱਚੇ ਵੀ ਸੰਪੂਰਨ ਪਰਿਵਾਰਕ ਰਿਸ਼ਤਿਆਂ ਦਾ ਆਨੰਦ ਮਾਣ ਰਹੇ ਹਨ। ਨਰਿੰਦਰ ਨੇ ਬਲਜਿੰਦਰ ਤੇ ਸਰਬਜੀਤ ਦੀਆਂ ਖੁਸ਼ੀਆਂ ਭਰਪੂਰ ਜ਼ਿੰਦਗੀ ਦਾ ਜ਼ਿਕਰ ਕੀਤਾ। ਹਾਂ, ਇਸ ਦਾ ਤਾਂ ਮੈਂ ਵੀ ਗਵਾਹ ਹਾਂ। ਜਦ ਮੈਂ ਬਲਜਿੰਦਰ ਦੇ ਘਰ ਗਿਆ ਸਾਂ ਤਾਂ ਬੱਚੇ ਮੈਨੂੰ ਵੀ ਮੋਹ ਭਰੇ ਤੇ ਬੀਬੇ ਲੱਗੇ ਸਨ। ਤਿੰਨੋਂ ਹੀ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਹਨ। ਬਲਜਿੰਦਰ ਨੂੰ ਸੱਚਮੁੱਚ ਸਕੇ ਬਾਪ ਦੀ ਤਰ੍ਹਾਂ। ਮੈਂ ਅੱਖੀਂ ਦੇਖੇ ਬਲਜਿੰਦਰ ਦੇ ਘਰ ਦੇ ਮਾਹੌਲ ਦੀ ਹਾਮੀ ਭਰੀ। ਅੱਛਾ ਨਰਿੰਦਰ, ਹੁਣ ਮੈਂ ਚੱਲਦਾਂ, ਘਰੇ ਉਡੀਕਦੇ ਹੋਣਗੇ। ਆਖ ਮੈਂ ਨਰਿੰਦਰ ਤੋਂ ਵਿਦਾ ਲਈ। ਮੈਂ ਪੈਦਲ ਚੱਲਦਾ ਹੋਇਆ ਘਰ ਵੱਲ ਜਾ ਰਿਹਾ ਸੀ। ਮੈਂ ਫੋਨ ਕੱਢ ਕੇ ਬਲਜਿੰਦਰ ਨੂੰ ਮਿਲਾਉਣ ਲੱਗਾ ਮਿਲਣ ਲਈ, ਕਿਤੇ ਬਾਹਰ ਨਹੀਂ, ਆਪਣੇ ਘਰ। ਤਿਰਸਕਾਰ ਕਰਨ ਲਈ ਨਹੀਂ, ਬਲਕਿ ਸਤਿਕਾਰ ਕਰਨ ਵਾਸਤੇ ਤੇ ਇਹ ਦੱਸਣ ਵਾਸਤੇ ਕਿ ਉਹ ਕੱਲ੍ਹ ਵੀ ਮੇਰਾ ਆਦਰਸ਼ ਸੀ, ਅੱਜ ਵੀ ਤੇ ਰਹੇਗਾ। ਸਮਾਪਤ। ਇਹ ਕਹਾਣੀ ਇੱਕ ਆਦਰਸ਼ ਆਦਮੀ ਦੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਧੰਨਵਾਦ।